ਇਹਦੇ ਵਿੱਚ ਜੀ ਮੈਂ ਐਤਕੀ 22 ਕਿੱਲੇ ਜ਼ਮੀਨ ਬਿਨਾਂ ਅੱਗ ਲਾਏ ਬੀਜੀ ਹੈ। ਉਹਦੇ ਵਿੱਚੋਂ ਮਤਲਬ ਮੇਰੇ 17-18 ਕਿੱਲੇ ਬਿਲਕੁਲ ਬੰਜਰ ਹੋ ਗਏ ਜੀ, ਤੁਹਾਡੇ ਸਾਹਮਣੇ ਹੀ ਹੈ। ਤੇ ਅਸੀਂ ਕਿਉਂਕਿ ਸਾਨੂੰ ਗੌਰਮੈਂਟ ਨੇ ਐਤਕੀ ਕਹਿਤਾ ਸੀ ਵੀ ਕਰੋੜ ਰੁਪਈਆ ਜੁਰਮਾਨਾ ਕਰਾਂਗੇ ਤੇ ਤੁਹਾਨੂੰ ਮਤਲਬ ਜ਼ਮੀਨਾਂ ਤੁਹਾਡੀਆਂ ਲਾਲ ਅੱਖਰਾਂ 'ਚ ਪਾਵਾਂਗੇ। ਉਹ ਮਤਲਬ ਡਰਦੇ ਡਰਦੇ ਲੋਕਾਂ ਫਿਰ ਹੁਣ ਕਰਨ ਵੀ ਕੀ, ਅਸੀਂ ਉਹਦੇ ਕਰਕੇ ਹੀ ਮਤਲਬ ਐਤਕੀ ਰਿਸਕ ਐਡਾ ਵੱਡਾ ਲੈਤਾ ਜੀ। ਅਸੀਂ ਮਤਲਬ ਕਰਚਿਆਂ ਦੇ ਵਿੱਚ ਸੁਪਰ ਸੀਡਰ ਨਾਲ ਬੀਜੀ ਹੈ। ਮੇਰੇ 18 ਕਿੱਲੇ ਬਿਲਕੁਲ ਖਰਾਬ ਹੋ ਗਏ ਨੇ ਜੀ, ਕਿਉਂਕਿ ਪੁਲਿਸ ਮੁਲਾਜ਼ਮਾਂ ਤੋਂ ਡਰਦਿਆਂ ਨੇ ਅਸੀਂ ਨੇ ਮਤਲਬ ਜਦੋਂ ਆਉਂਦੇ ਸੀਗੇ ਫਾਇਰ ਬ੍ਰਿਗੇਡਾਂ ਲੈ ਕੇ ਹੋਰ, ਉਹਦੇ ਕਰਕੇ ਹੀ ਅਸੀਂ ਮਤਲਬ ਐਡਾ ਉਹ ਕੀਤਾ ਵੀ ਚਲੋ ਕਿਤੇ ਕਰੋੜ ਰੁਪਈਆ ਜੁਰਮਾਨਾ ਨਾ ਪੈ ਜੇ ਜਾਂ ਕਿਤੇ ਸਾਨੂੰ ਮਤਲਬ 5 ਸਾਲ ਦੀ ਸਜ਼ਾ ਨਾ ਹੋਵੇ। ਇਹਦੇ ਕਰਕੇ ਹੀ ਅਸੀਂ ਐਤਕੀ ਪਰਾਲੀ ਨੂੰ ਮਤਲਬ ਬਿਨਾਂ ਅੱਗ ਲਾਏ ਹੀ ਬੀਜੀ ਹੈ ਤੇ ਉਹਦੇ ਨਾਲ ਹੁਣ ਤੁਹਾਡੇ ਸਾਹਮਣੇ ਸੁੰਡ ਨੇ ਬਿਲਕੁਲ ਹੀ ਖਾ ਲਈ।
ਪਹਿਲਾਂ ਹੀ ਬੀਜੀ ਸੀ ਜਾਂ ਪਹਿਲੀ ਵਾਰੀ ਬੀਜਿਆ ਸੀ?
ਇਹ ਅਸੀਂ ਪਹਿਲੀ ਵਾਰ ਬੀਜਿਆ ਜੀ ਐਤਕੀ, ਤੇ ਪਹਿਲਾਂ ਪਿੱਛੇ ਅੱਗ ਲਾ ਕੇ ਬੀਜਦੇ ਹੁੰਦੇ ਸੀਗੇ ਜੀ।
ਤੇ ਹੁਣ ਕੋਈ ਅਧਿਕਾਰੀ ਆਇਆ ਇੱਥੇ ਕਿਸੇ ਕੋਲੇ? ਤੁਸੀਂ ਖੇਤੀਬਾੜੀ ਅਧਿਕਾਰੀ ਤੱਕ ਪਹੁੰਚ ਕਰੀ?
ਕੋਈ ਅਧਿਕਾਰ ਹਾਂਜੀ ਹਾਂ, ਕੋਈ ਅਧਿਕਾਰੀ ਨਹੀਂ ਆਇਆ। ਅਸੀਂ ਖੇਤੀਬਾੜੀ ਦਫ਼ਤਰ ਵੀ ਗਏ ਹਾਂ ਜੀ, ਉੱਥੇ ਵੀ ਸਾਡੇ ਗੇੜੇ ਲੱਗ ਗਏ ਜੀ, ਕਿਸੇ ਨੇ ਕੋਈ ਉਰੇ ਪਹੁੰਚ ਨਹੀਂ ਕਰੀ ਹੈਗੀ। ਉੱਥੇ ਖੇਤੀਬਾੜੀ ਦਫ਼ਤਰ ਕਹਿੰਦੇ ਡਾਕਟਰ ਦੀ ਬਦਲੀ ਹੋ ਗਈ, ਹਲੇ 15 ਦਿਨਾਂ ਤੱਕ ਡਾਕਟਰ ਨੇ ਆਉਣਾ ਹੈ। ਉਹਦੇ ਕਰਕੇ ਮਤਲਬ ਅਸੀਂ ਫਿਰ ਹੁਣ ਕਲੋਰੋ ਕਰੀ ਆਪਦੇ ਹਿਸਾਬ ਨਾਲ, ਜਿਵੇਂ ਸਾਨੂੰ ਦੱਸਿਆ ਰਿਸ਼ਤੇਦਾਰਾਂ ਨੇ ਜਾਂ ਗਵਾਂਢੀਆਂ ਨੇ, ਕਲੋਰੋ ਦਾ ਛਿੱਟਾ ਦਿੱਤਾ, ਮਤਲਬ ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ।
ਵਿੱਚੇ ਕਣਕ ਦਾ ਛਿੱਟਾ ਵੀ ਦਿੱਤਾ ਦੁਬਾਰੇ ਜਿਹੜੀ
ਹਾਂਜੀ, ਛਿੱਟਾ ਦਿੱਤਾ, ਉਹਦੇ ਵਿੱਚ ਵੀ ਸੁੰਡ ਪੈ ਗਿਆ ਜੀ ਦੁਬਾਰਾ।
ਦੁਬਾਰਾ ਵੀ ਸੁੰਡ ਪਈ।
ਹਾਂਜੀ ਹਾਂ, ਹਾਂਜੀ।
ਤੇ ਜਦੋਂ ਅੱਗ ਲਾਉਂਦੇ ਸੀ ਉਦੋਂ ਜਿਹੜੇ ਅਧਿਕਾਰੀ ਉਦੋਂ ਖੇਤਾਂ 'ਚ ਪਹੁੰਚ ਜਾਂਦੇ ਸੀ, ਪਰ ਹੁਣ ਨਹੀਂ ਪਹੁੰਚੇ।
ਹਾਂਜੀ, ਜਦੋਂ ਹੁਣ ਸਾਡੀ ਮਤਲਬ ਕਣਕ ਖਾ ਲਈ, ਹੁਣ ਕੋਈ ਨਹੀਂ ਆ ਰਿਹਾ ਹੈਗਾ, ਕੋਈ ਗੌਰ ਨਹੀਂ। ਅਸਾਂ ਜਦੋਂ ਅਸੀਂ ਅੱਗ ਲਾਉਂਦੇ ਹੁੰਦੇ ਸੀ ਉਦੋਂ ਮਤਲਬ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਸੀਗੀਆਂ, ਉਦੋਂ ਕਿਉਂ ਤੇ ਹੁਣ ਕਿਉਂ ਨਹੀਂ ਆ ਰਹੇ ਹੈਗੇ ਜੀ? ਸਾਨੂੰ ਇਹ ਚਾਹੀਦਾ ਵੀ ਕੀ ਕਾਰਨ ਕੀ ਹੈ ਜੀ ਇਹਦਾ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਬਣਦਾ, ਤੇ ਤਾਂ ਕਿ ਜਿਹੜਾ ਹੁਣ ਸਾਡਾ ਨੁਕਸਾਨ ਹੋਇਆ ਜੀ ਉਹਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਇਹ ਜੀ ਬਾਈ ਨੇ ਇਹਨੇ ਨਾ ਬਿਨਾਂ ਅੱਗ ਲਾਏ ਬੀਜੀ ਸੀ ਇਹ ਸਾਰੀ ਤਕਰੀਬਨ 20-22 ਕਿੱਲੇ। ਉਹਦੇ ਵਿੱਚੋਂ ਇਹ 'ਚ ਗੁਲਾਬੀ ਸੁੰਡੀ ਆ ਗਈ ਜੀ। ਇਹ ਤਕਰੀਬਨ ਇਹਦੇ 17-18 ਕਿੱਲੇ ਲਗਭਗ ਬਾਈ ਦੇ ਸਾਰੇ ਖਰਾਬ ਹੋ ਗਏ। ਤੇ ਇਕੱਲੇ ਇਹਦੇ ਨਹੀਂ ਹੈਗਾ, ਸਾਡੇ ਪਿੰਡ ਸੰਗਤਪੁਰੇ 'ਚ ਤਕਰੀਬਨ 30-40% ਲੋਕਾਂ ਦੇ ਸੁੰਡਾ ਆਇਆ ਹੋਇਆ ਲਗਭਗ। ਉਹਦੇ ਵਿੱਚੋਂ ਹਾਂਜੀ, ਇਹਨਾਂ ਨੇ ਬਿਨਾਂ ਅੱਗ ਲਾਏ ਵਿੱਚੇ ਬੀਜੀ ਹੈ, ਕਿਸੇ ਨੇ ਸੁਪਰ ਸੀਡਰ ਨਾਲ ਬੀਜੀ ਹੈ, ਕਿਸੇ ਨੇ ਵੈਸੇ ਵਾਹ ਬੂਹ ਕੇ ਐਂ ਤਿਆਰ ਕਰਕੇ ਬੀਜੀ ਹੈ।
ਜਿਨ੍ਹਾਂ ਨੇ ਸੁਪਰ ਸੀਡਰ ਨਾਲ ਬੀਜੀ।
ਅਸੀਂ ਵੀ ਖੁਦ ਆਪ ਬੀਜੀ ਸੀ ਤਕਰੀਬਨ 17 ਕਿੱਲੇ, ਜਿਹਦੇ ਵਿੱਚੋਂ ਸਾਡੇ ਤਕਰੀਬਨ 5 ਕਿੱਲਿਆਂ ਦੇ ਵਿੱਚ ਸੁੰਡਾ ਆ ਰਿਹਾ ਹੈ, ਉਹ ਵੀ ਤਕਰੀਬਨ ਹੈ 40-50% ਦੇ ਲਗਭਗ।
ਪਹਿਲੀ ਵਾਰੀ ਬੀਜੀ ਹੈ ਇਸ ਵਾਰ ਜਾਂ ਪਹਿਲਾਂ ਵੀ ਬੀਜਦੇ ਰਹੇ ਹੋ ਬਿਨਾਂ ਅੱਗ ਲਾਏ?
ਨਾ, ਅਸੀਂ ਐਤਕੀ ਪਹਿਲੀ ਵਾਰੀ ਬੀਜੀ ਹੈ ਜੀ। ਇਹ ਜਿਹੜੀ ਆਪਾਂ ਨੇ ਐਤਕੀ ਕਣਕ ਬੀਜੀ ਤੀ, ਇਹ ਨਾ ਸਰਕਾਰ ਨੇ ਜਿਹੜਾ ਕਿਹਾ ਸੀ ਲੋਕਾਂ ਨੂੰ ਵੀ ਤੁਸੀਂ ਬਿਨਾਂ ਅੱਗ ਲਾਓ ਵੀ ਬੀਜਣੀ ਹੈ, ਵੀ ਸਰਕਾਰ ਦਾ ਥੋੜ੍ਹਾ ਜਿਹਾ ਹਊਆ ਬਣਿਆ ਹੋਇਆ ਸੀ ਲੋਕਾਂ 'ਤੇ ਵੀ ਰੈੱਡ ਲਕੀਰ 'ਚ ਹੋ ਜੂਗੀ ਜ਼ਮੀਨ ਜਾਂ ਜੁਰਮਾਨੇ ਜੁਰਮੂਨੇ ਲੱਗਣਗੇ, 5 ਸਾਲ ਦੀ ਸਜ਼ਾ ਵੀ ਬੋਲੀ ਹੋਈ ਸੀ ਸਰਕਾਰ ਨੇ। ਉਹਦੇ ਡਰ ਤੋਂ ਮਾਰੇ ਅਸੀਂ ਨੇ ਸਾਰਿਆਂ ਨੇ ਇਹ ਥੋੜ੍ਹਾ ਕਦਮ ਚੁੱਕਿਆ ਸੀ, ਜੋ ਲੋਕਾਂ ਦੇ ਹੁਣ ਉਲਟ ਪੈ ਰਿਹਾ, ਜਿਸ ਕਰਕੇ ਹੁਣ ਸਾਡਾ ਲਗਭਗ ਇੱਕ ਕਿੱਲੇ ਮਗਰ 10,000 12,000 ਦਾ ਨੁਕਸਾਨ ਹੋ ਗਿਆ ਜੀ, ਵਿੱਚੇ ਬੀਜ ਬੂ ਦਾ, ਵਿੱਚੇ ਆਪਣਾ
ਫਸਲ ਵੀ ਬਰਬਾਦ ਹੋ ਗਈ, ਹੁਣ ਤਾਂ ਬਿਜਾਈ ਵੀ ਛੇਤੀ ਹੋ ਗਈ।
ਬਿਜਾਈ ਦਾ ਸਮਾਂ ਲਗਭਗ ਹੁਣ ਲੰਘ ਚੁੱਕਿਆ ਜੀ ਸਾਰਾ। ਹੁਣ ਇਹਦਾ ਕੋਈ ਹੱਲ ਨਹੀਂ। ਸਾਡੀ ਸਰਕਾਰ ਜਾਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਆ ਕੇ ਸਾਰ ਲਵੇ ਉਰੇ, ਕੋਈ ਮੁਆਵਜ਼ਾ ਬਣਦਾ ਸਰਕਾਰ ਉਹ ਦੇਵੇ।
ਜਿਵੇਂ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ ਤੁਸੀਂ ਦੱਸਿਆ ਵੀ ਅਧਿਕਾਰੀ ਆਉਂਦੇ ਸੀਗੇ ਇੱਥੇ ਪਿੰਡਾਂ ਦੇ ਵਿੱਚ, ਪੁਲਿਸ ਪ੍ਰਸ਼ਾਸਨ ਆਉਂਦਾ ਸੀ, ਸਿਵਲ ਆਉਂਦਾ ਸੀ, ਹੁਣ ਕੋਈ ਤੁਹਾਡੇ ਕੋਲੇ ਪਹੁੰਚਿਆ ਪਿੰਡ ਦੇ ਵਿੱਚ ਕੋਈ ਖੇਤੀਬਾੜੀ ਦਾ ਜਾਂ ਕੋਈ ਹੋਰ ਅਧਿਕਾਰੀ?
ਨਾ, ਇਸ ਟਾਈਮ ਕੋਈ ਨਹੀਂ ਆ ਰਿਹਾ ਜੀ। ਅਸੀਂ ਤਕਰੀਬਨ ਅਸੀਂ ਦੋ ਚਾਰ ਜਾਣੇ ਪਹਿਲਾਂ ਜਿਨ੍ਹਾਂ ਦੇ ਜ਼ਿਆਦਾ ਨੁਕਸਾਨ ਹੈ, ਅਸੀਂ ਗਏ ਹਾਂ ਦਫ਼ਤਰ 'ਚ, ਉਹ ਲਾਰੇ ਜੇ ਲਾ ਕੇ ਮੋੜ ਦਿੰਦੇ ਨੇ, ਕੋਈ ਆ ਨਹੀਂ ਰਿਹਾ। ਅਸੀਂ ਨੇ ਤਾਂਹੀਓ ਹੁਣ ਤੁਹਾਨੂੰ ਪੱਤਰਕਾਰਾਂ ਰਾਹੀਂ ਸਰਕਾਰ ਤੱਕ ਇਹ ਬੇਨਤੀ ਪਹੁੰਚਾਉਣੀ ਹੈ ਵੀ ਸਾਡੀ ਆ ਕੇ ਸਾਰ ਲਈ ਜਾਵੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਸਾਡਾ ਨੁਕਸਾਨ ਹੋਇਆ ਇਹਨਾਂ।